Preview.
Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ। ਨਵੇਂ ਸਾਲ ਅਤੇ ਅਹਿਮਦੀਆ ਸਾਲਾਨਾ ਜਲਸੇ ਨੂੰ ਮੁੱਖ ਰੱਖਦੇ ਹੋਏ ਕਾਦੀਆਂ ਪੁਲਿਸ ਵੱਲੋਂ ਐਸਐਸਪੀ ਬਟਾਲਾ ਦੀਆਂ ਹਦਾਇਤਾਂ ਮੁਤਾਬਕ ਡੀਐਸਪੀ ਰਜੇਸ਼ ਕੱਕੜ ਅਤੇ ਥਾਣਾ ਕਾਦੀਆਂ ਦੇ ਐਸਐਚਓ ਕੁਲਵੰਤ ਸਿੰਘ ਮਾਨ ਦੀ ਰਹਿਨੁਮਾਈ ਹੇਠ ਫਲੈਗ ਮਾਰਚ ਕੱਢਿਆ ਗਿਆ। ਇਹ ਫਲੈਗ ਮਾਰਚ ਥਾਣਾ ਕਾਦੀਆਂ ਤੋਂ ਸ਼ੁਰੂ ਹੋ ਕੇ ਬੁੱਟਰ ਚੌਂਕ, ਪ੍ਰਭਾਕਰ ਚੌਂਕ, ਮੇਨ ਬਾਜ਼ਾਰ, ਅਹਿਮਦੀਆ ਚੌਕ ਤੋਂ ਹੁੰਦੇ ਹੋਏ ਅਹਿਮਦੀਆ ਹੈੱਡਕੁਆਰਟਰ ਜਾ ਕੇ ਸਮਾਪਤ ਹੋਇਆ। ਗੱਲਬਾਤ ਦੌਰਾਨ ਡੀਐਸਪੀ ਰਜੇਸ਼ ਕੱਕੜ ਨੇ ਕਿਹਾ ਕਿ ਨਵੇਂ ਸਾਲ ਅਤੇ ਅਹਿਮਦੀਆ ਜਮਾਤ ਦੇ ਸਾਲਾਨਾ ਜਲਸਾ ਜੋ ਕਿ 29, 30, 31 ਦਸੰਬਰ ਨੂੰ ਹੋਣ ਜਾ ਰਿਹਾ, ਉਸੇ ਨੂੰ ਮੁੱਖ ਰੱਖਦੇ ਹੋਏ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਨਾਲ ਹੀ ਉਹਨਾਂ ਨਸ਼ਾ ਵੇਚਣ ਵਾਲਿਆਂ ਅਤੇ ਗੁੰਡਾ ਅਨਸਰਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਅਜਿਹੇ ਅਨਸਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਨਾਲ ਹੀ ਉਹਨਾਂ ਕਿਹਾ ਕਿ ਅਹਿਮਦੀਆ ਜਮਾਤ ਦੇ ਜਲਸੇ ਕਾਰਨ ਕਾਦੀਆਂ ਤੋਂ ਇਲਾਵਾ ਗੁਰਦਾਸਪੁਰ ਅਤੇ ਬਟਾਲਾ ਦੀ ਪੂਰੀ ਫੋਰਸ ਦੀ ਇੱਥੇ ਡਿਊਟੀ ਲਗਾਈ ਗਈ ਹੈ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮਾਨਯੋਗ ਐਸਐਸਪੀ ਸਾਹਿਬ ਬਹਾਦਰ ਬਟਾਲਾ ਦੀ ਦਿਸ਼ਾ ਨਿਰਦੇਸ਼ ਤੇ ਅਸੀਂ ਕਾਦੀਆਂ ਸ਼ਹਿਰ ਵਿੱਚ ਆਉਣ ਵਾਲੇ ਸਾਲਾਨਾ ਜਲਸਾ ਨੂੰ ਲੈ ਕੇ ਤੇ ਨਵੇਂ ਸਾਲ ਨੂੰ ਲੈ ਕੇ ਫਲੈਗ ਮਾਰਚ ਕੀਤਾ। ਤੇ ਅਸੀਂ ਇਹ ਸਭ ਨੂੰ ਇਹੀ ਸੰਦੇਸ਼ ਦਿੰਦੇ ਹਾਂ ਕਿ ਇਹ ਜੋ ਆਉਣ ਵਾਲਾ ਜਲਸਾ ਬੜਾ ਅਮਨ ਅਮਾਨ ਨਾਲ ਮਨਾਇਆ ਜਾਵੇ। ਤੇ ਸਾਡੀ ਸਾਰੀ ਸੰਗਤ ਨੂੰ, ਸਾਰੇ ਲੋਕਾਂ ਨੂੰ ਅਪੀਲ ਹੈ ਕਿ ਜਦੋਂ ਵੀ ਕੋਈ ਪੁਲਿਸ ਮੁਤੱਲਕ ਕੋਈ ਇਨਫੋਰਮੇਸ਼ਨ ਹੁੰਦੀ ਹੈ, ਉਹ ਸਭ ਤੋਂ ਪਹਿਲਾਂ ਸਾਨੂੰ ਦੱਸਣ ਤਾਂ ਕਿ ਅਸੀਂ ਉਸੇ ਇਮੀਡੀਏਟ ਐਕਟ ਕਰ ਸਕੀਏ।
ਔਰ ਜਲਸੇ ਵਿੱਚ ਕਿਹੜੇ ਕਿਹੜੇ ਜ਼ਿਲ੍ਹੇ ਤੋਂ ਪੁਲਿਸ ਆਈ ਹੈ ਸਰ?
ਦੇਖੋ, ਫਿਲਹਾਲ 29, 30, 31 ਜਿਹੜਾ ਉਹਦੇ ਵਿੱਚ ਤੇ ਅਸੀਂ ਡਿਸਟ੍ਰਿਕਟ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ ਤੋਂ ਹੋਰ ਲਾਗੇ ਜ਼ਿਲ੍ਹਿਆਂ ਤੋਂ ਵੀ ਫੋਰਸ ਆਵੇਗੀ। ਉਸ ਤੋਂ ਪਹਿਲਾਂ ਤੇ ਬਾਅਦ ਵਿੱਚ ਆਪਣੇ ਸਬ ਡਿਵੀਜ਼ਨ ਫੋਰਸ ਲਗਾਵਾਂਗੇ। ਅਸੀਂ ਅੱਜ ਫਲੈਗ ਮਾਰਚ ਕੀਤਾ ਤੇ ਲੋਕਾਂ 'ਚ ਅਮਨ ਚੈਨ ਤੇ ਸ਼ਾਂਤੀ ਉਹ ਬਹਾਲ ਰਹੇ।
ਤੇ ਆਉਣ ਵਾਲੇ ਗੁੰਡਾ ਅਨਸਰਾਂ ਨੂੰ ਕੀ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਵਾਰਨਿੰਗ ਹੈ ਕਿ ਉਹ ਆਪਣਾ ਜਿਹੜਾ ਸਿਰ ਨਾ ਚੁੱਕਣ ਤੇ ਕਾਨੂੰਨ ਅਨੁਸਾਰ ਕਾਰਵਾਈ ਹੋਏਗੀ।
ਸਰ, ਇਹ ਨਸ਼ੇ ਦੀ ਬਹੁਤ ਜ਼ਿਆਦਾ ਇੱਥੇ ਮੈਂ ਚੱਲਦੀ ਪਈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਨਸ਼ੇ ਦੀ ਗੱਲ ਹੈਗੀ ਹੈ, ਜੇ ਕੋਈ ਪੀਂਦਾ ਹੈਗਾ ਤਾਂ ਉਹ ਸਾਡੇ ਵਾਸਤੇ ਮਰੀਜ਼ ਹੈ, ਅਸੀਂ ਉਹਨੂੰ ਹਸਪਤਾਲ ਦਾਖਲ ਕਰਾਵਾਂਗੇ। ਜੇ ਉਹਦੇ ਕੋਈ ਕਮਾਈ ਖਾਂਦਾ ਜਾਂ ਉਹਨੂੰ ਵੇਚਦਾ ਤਾਂ ਅਸੀਂ ਉਹਨੂੰ ਬਤੌਰ ਮੁਲਜ਼ਮ ਜੇਲ੍ਹ ਭੇਜਾਂਗੇ।
ਔਰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸਾਨੂੰ ਇਹ ਸੁਨੇਹਾ ਕਿ ਇਹ ਅਮਨ ਅਮਾਨ ਰੱਖਿਆ ਜਾਵੇ, ਕਾਨੂੰਨ ਤੇ ਪੁਲਿਸ ਦਾ ਸਾਥ ਦੇਣ।